JK News Punjabi ਔਰ ਜਿਹਦੇ ਚੀਫ ਐਡੀਟਰ ਨੇ ਸਾਡੇ ਜਨਾਬ ਜੋਗਿੰਦਰ ਜੀ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਇਸ ਭੰਡਾਰੇ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਪੂਰੇ ਸੰਸਾਰ ਭਰ ਦੇ ਵਿੱਚ ਅੱਜ ਨਾਨਕਸਰ ਚੀਮਾ ਮੰਡੀ ਦਾ 15ਵਾਂ ਸਾਲਾਨਾ ਭੰਡਾਰਾ ਅਤੇ ਰਾਤ ਦੇ ਦੀਵਾਨ ਪੂਰੇ ਸੰਸਾਰ ਭਰ ਦੇ ਵਿੱਚ ਔਰ ਜਿੱਥੇ ਜਿੱਥੇ ਵੀ ਚੀਮਾ ਮੰਡੀ ਦੇ ਲੋਕ ਬੈਠੇ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ, ਜਿਨ੍ਹਾਂ ਨੂੰ ਪਤਾ ਹੈ ਵੀ ਅੱਜ ਸਾਡੇ ਪੇਕੇ ਪਿੰਡ ਚੀਮਾ ਮੰਡੀ ਵਿਖੇ ਔਰ 15ਵਾਂ ਸਾਲਾਨਾ ਭੰਡਾਰਾ ਪੀਰਾਂ ਦੇ ਦਰਬਾਰ ਤੇ।
ਇਹ ਜਿਹੜਾ ਭੰਡਾਰਾ, ਇਹ ਕਿੰਨਵਾਂ ਮਨਾ ਰਹੇ ਹੋ ਤੁਸੀਂ ਚੀਮਾ?
ਇਹ ਜੀ 15ਵਾਂ ਭੰਡਾਰਾ ਤੇ 15ਵਾਂ ਹੀ ਇਹ ਵਿਸ਼ਾਲ ਦੀਵਾਨ ਨੇ ਰਾਤ ਦੇ, ਬੜੀ ਧੂਮ-ਧਾਮ ਦੇ ਨਾਲ ਇਹ ਕਰਵਾਏ ਜਾ ਰਹੇ ਨੇਗੇ। ਆਏ ਸਾਲ ਹੀ ਮਨਾਏ ਜਾਂਦੇ ਨੇ ਜੀ ਬੜੀ ਧੂਮ-ਧਾਮ ਦੇ ਨਾਲ, ਨਗਰ ਖੇੜੇ ਦੇ ਸਹਿਯੋਗ ਨਾਲ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਔਰ 2 ਦਿਨ ਲਗਾਤਾਰ ਇਹ ਮਨਾਇਆ ਜਾਂਦਾ ਹੈ। ਲੰਗਰ ਚੱਲਦੇ ਦਿਨ ਦੇ ਦੌਰਾਨ ਐਨ ਪੂਰੇ ਜੋਸ਼ੋ ਖਰੋਸ਼ ਦੇ ਨਾਲ, ਤੇ ਰਾਤ ਦੇ ਦੀਵਾਨ ਲੱਗਦੇ ਆ।
ਲੰਗਰ ਦੇ ਵਿੱਚ ਕੀ ਕੀ ਆਪਾਂ ਬਣਾ ਰਹੇ ਹੋ?
ਲੰਗਰ ਦੇ ਵਿੱਚ ਜਿਵੇਂ ਜਲੇਬੀਆਂ ਹੋਈਆਂ ਤੱਤੀਆਂ ਤੱਤੀਆਂ ਤੇ ਗਰਮਾ ਗਰਮ ਪਕੌੜੇ, ਕੜ੍ਹੀ, ਪ੍ਰਸ਼ਾਦੇ, ਹੋਰ ਵੀ ਬਹੁਤ ਸਾਰੀਆਂ, ਔਰ ਮਟਰ ਪਨੀਰ, ਹੋਰ ਬਹੁਤ ਸਾਰੀਆਂ ਆਈਟਮਾਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਸੰਗਤਾਂ ਨੂੰ ਛਕਾਈਆਂ ਜਾਂਦੀਆਂ ਨੇ। ਸੰਗਤਾਂ ਬੜੀ ਰੂਹ ਨਾਲ ਛਕ ਕੇ ਜਾਂਦੀਆਂ ਨੇ। ਪ੍ਰਧਾਨ ਨੇ ਕਿ ਸਾਡੇ ਸਤਿਕਾਰਯੋਗ, ਮੈਂ ਉਹਨਾਂ ਨੂੰ ਚਾਚਾ ਜੀ ਕਹਿੰਦਾ, ਬਿੱਲੂ ਲੋਹੇ ਵਾਲਾ।
ਹਾਂਜੀ ਬਿੱਲੂ ਜੀ, ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਭੰਡਾਰੇ?
ਜੈ ਪੀਰਾਂ ਦੀ, ਜੈ ਪੀਰਾਂ ਦੀ।
ਜੈ ਪੀਰਾਂ ਦੀ ਜੀ।
ਆਪਣਾ ਨਾਮ ਕੀ ਹੈ ਜੀ ਪ੍ਰਧਾਨ ਜੀ?
ਮੇਰਾ ਨਾਮ ਭਗੀਰਥ ਲਾਲ ਕਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਭੰਡਾਰੇ ਬਾਰੇ ਤੇ ਕਿੰਨਵਾਂ ਮਨਾ ਰਹੇ ਹੋ ਇਹ ਭੰਡਾਰਾ ਚੀਮਾ ਮੰਡੀ?
ਸਾਨੂੰ ਜੀ 15 ਸਾਲ ਹੋ ਗਏ ਬਾਬੇ ਦੀ ਸੇਵਾ ਕਰਦੇ ਨੂੰ ਜੀ। ਬੜੀ ਧੂਮਧਾਮ ਨਾਲ ਕਰਦੇ ਆ ਜੀ, ਸਾਰੇ ਦਿਲੋਂ ਕਰਦੇ ਆ ਜੀ। ਹਾਂਜੀ। ਸਾਰੇ ਬੰਦੇ ਸਾਰੇ ਦਿਲੋਂ ਲਾ ਕੇ ਸੇਵਾ ਕਰਦੇ ਨੇ।
ਇਹ ਸਹਿਯੋਗ ਜਿਹੜਾ ਪਾ ਰਹੇ ਨੇ ਆਪਣੇ ਕਮੇਟੀ ਵੱਲੋਂ ਆ ਜਾਂ ਪਿੰਡ ਵਾਸੀਆਂ ਵੱਲੋਂ?
ਪਿੰਡ ਵਾਸੀਆਂ ਵੱਲੋਂ ਹੀ ਸਾਰਾ ਜੀ।
ਰਲ ਕੇ ਪਿੰਡ ਵਾਸੀ ਸਾਰਾ ਸਹਿਯੋਗ ਕਰਦੇ ਨੇ।
ਹਾਂ, ਅੱਡਾ ਵਾਸੀ, ਪਿੰਡ ਵਾਸੀ ਸਾਰੇ ਰਲ ਕੇ ਕਰਦੇ ਜੀ ਸਾਰੇ ਕੰਮ ਜੀ। ਬਸ ਠੀਕ ਠਾਕ ਹੈ ਜੀ, ਹੋਰ ਬਾਬੇ ਦੀ ਕਿਰਪਾ ਜੀ।